ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਪਹੁੰਚੇ ਸੀਗੇ ਰਾਜਸਥਾਨ, ਆਪਣੀ ਜ਼ਮੀਨ ਹੈ ਇੱਥੇ, ਤੇ ਉਹਦੇ ਨਾਲ ਹੀ ਇਹ ਜਿਹੜਾ ਏਰੀਆ ਖਾਲੀ ਏਰੀਆ ਹੈ। ਤਾਂ ਤੁਸੀਂ ਵੇਖੋ, ਇੱਥੇ ਵਣ ਦੇ ਬਹੁਤ ਸਾਰੇ ਦਰਖਤ ਆ। ਇਹ ਆਪਣਾ ਪੁਰਾਤਨ ਰੁੱਖ ਹੈ। ਵੈਸੇ ਸਾਡੇ ਏਰੀਏ 'ਚ ਤਾਂ ਹੁਣ ਇਹ ਬਹੁਤ ਘੱਟ ਰਹਿ ਗਏ ਆ, ਮਾਲਵੇ 'ਚ ਹੀ ਜ਼ਿਆਦਾ ਹੁੰਦੇ ਸੀ। ਔਰ ਇਹ ਸਾਰਾ ਇਹ ਈਰਾਨ ਤੱਕ ਪਾਏ ਜਾਂਦੇ ਆ, ਔਰ ਸਭ ਤੋਂ ਵੱਧ ਜਿਹੜੀ ਸੌਲਟੀ ਲੈਂਡ ਹੈ, ਉਹਦੇ 'ਚ ਇਹ ਹੋ ਜਾਂਦੇ ਆ, ਤੇ ਸਭ ਤੋਂ ਵੱਧ ਇਹ ਗਰਮੀ ਤੇ ਘੱਟ ਪਾਣੀ ਵਾਲੀ ਜਗ੍ਹਾ ਵੀ ਇਹ ਬਰਦਾਸ਼ਤ ਕਰ ਲੈਂਦੇ ਆ। ਆਪਣਾ ਪੁਰਾਤਨ ਰੁੱਖ ਹੈ ਵਣ ਦਾ, ਤਾਂ ਹਰ ਥਾਂ ਤੇ ਜ਼ਿਕਰ ਆਉਂਦਾ ਹੈ। ਤੇ ਮੈਂ ਕਿਹਾ ਵੀ ਤੁਹਾਨੂੰ ਦਰਸ਼ਨ ਕਰਾਈਏ, ਹੋਰ ਵੀ ਅੱਗੇ ਲੱਗੇ ਪਏ ਆ ਵਣ, ਤੇ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਵੀ ਪਿੰਡਾਂ 'ਚ ਮੈਂ ਜਦੋਂ ਗਿਆ ਤਾਂ ਇਹਦੇ ਬੂਟੇ ਲੈ ਕੇ ਆਊਂਗਾ ਬੀਕਾਨੇਰ ਤੋਂ। ਕੋਸ਼ਿਸ਼ ਕਰਾਂਗੇ ਵਿਹਲੀਆਂ ਥਾਵਾਂ ਤੇ ਲਾਉਣ ਦੀ। ਤੇ ਆਪਣਾ ਪੁਰਾਤਨ ਰੁੱਖ ਹੈ, ਹਰ ਥਾਂ ਤੇ ਵਣ ਦਾ ਜ਼ਿਕਰ ਹੁੰਦਾ ਹੈ। ਤੁਸੀਂ ਦੱਸੋ ਗੋਦਾਰਾ ਸਾਹਿਬ।
ਬਾਈ ਜੀ, ਮੈਂ ਤਾਂ ਤੁਹਾਡੇ ਤੋਂ ਇਨਫੈਕਟ ਜਾਣਕਾਰੀ ਲੈਣਾ ਚਾਹੁੰਦਾ, ਇਹਦੇ ਤੇ ਪੀਲਾਂ ਲੱਗਦੀਆਂ ਹੁੰਦੀਆਂ ਸੀ, ਉਹ ਕੀ ਹਿਸਾਬ ਕਿਤਾਬ ਹੁੰਦਾ, ਕਦੋਂ ਲੱਗਦੀ ਹੈ, ਕਿਹੋ ਜਿਹੀਆਂ ਹੁੰਦੀਆਂ?
ਪੀਲਾਂ ਬਾਈ ਜੀ, ਮੇਰੇ ਹਿਸਾਬ ਨਾਲ ਸ਼ਾਇਦ ਇਹ ਗਰਮੀਆਂ 'ਚ ਹੀ ਲੱਗਦੀਆਂ। ਤਾਂ ਅਸੀਂ ਛੋਟੇ ਹੁੰਦੇ ਇਹਨੂੰ ਖਾਂਦੇ ਰਹੇ ਹਾਂ। ਇੱਕ ਆਪਣੇ ਖੇਤ ਦੇ ਨਾਲ ਪਰਲੇ ਪਾਸੇ ਵੀ ਸੀ ਗੁਆਂਢੀਆਂ ਦੇ, ਉਹਨਾਂ ਨੇ ਪੱਟਤਾ, ਉਹ ਬਿਲਕੁਲ ਕਮਰਾ ਹੀ ਬਣਿਆ ਹੋਇਆ ਸੀ, ਉਹਦੇ ਸਾਈਡ ਤੋਂ ਥੱਲੇ ਵੜ ਜਾਂਦੇ, ਪਰ ਮੈਂ ਹੁਣ ਦੇਖਿਆ ਆ ਕੇ ਤਾਂ ਉਹਨਾਂ ਨੇ ਪੱਟਤਾ। ਤਾਂ ਇਹਦੀਆਂ ਪੀਲਾਂ ਜ਼ਿਆਦਾ ਖਾ ਲੈਂਦੇ ਸੀ ਤਾਂ ਮੂੰਹ ਪੱਕ ਜਾਂਦਾ ਸੀ। ਬਰੀਕ ਬਰੀਕ ਜਿਸ ਤਰ੍ਹਾਂ ਅੰਗੂਰ ਹੁੰਦੇ ਆ, ਉਹੋ ਜਿਹੇ ਲੱਗਦੀ ਹੁੰਦੀ ਆ, ਪਰ ਬਹੁਤ ਛੋਟੀਆਂ ਹੁੰਦੀਆਂ, ਬਹੁਤ ਛੋਟੀਆਂ। ਤੇ ਉਹਨਾਂ ਨੂੰ ਖਾਣ ਦੇ ਕੰਮ ਵੀ ਆਉਂਦੀਆਂ, ਥੋੜ੍ਹੀਆਂ ਖਾਂਦੇ ਸੀ ਲੋਕ। ਤਾਂ ਬਾਕੀ ਦਰਸ਼ਕਾਂ ਨੂੰ ਬੇਨਤੀ ਹੈ ਵੀ ਜ਼ਿਆਦਾ ਜਾਣਕਾਰੀ ਜੇ ਕੋਈ ਹੋਰ ਤੁਹਾਨੂੰ ਹੈ ਤਾਂ ਇਹਦੇ ਬਾਰੇ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ, ਤਾਂ ਜੋ ਦੂਜੇ ਜਿਹੜੇ ਮਿੱਤਰ ਆ ਆਪਣੇ, ਉਹ ਵੀ ਇਹਦੇ ਆਪਾਂ ਸਿੱਖਣ ਵਾਸਤੇ ਇਹ ਸਾਰੀਆਂ ਵੀਡੀਓ ਇੱਕ ਦੂਜੇ ਨੂੰ ਪਾਉਣੇ ਆ। ਬਹੁਤ ਬਹੁਤ ਮਿਹਰਬਾਨੀ ਤੁਹਾਡੀ।